ਪਟਿਆਲਾ ਦੇ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਚਰਚਾ ਵਿੱਚ ਨੇ। ਹੁਣ ਉਹਨਾਂ ਇੱਕ ਵੀਡੀਓ ਜਾਰੀ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਤੇ ਕੀਤੀ ਫਾਇਰਿੰਗ ਦੀ ਗੱਲ ਝੂਠੀ ਹੈ। ਉਹਨਾਂ ਇਹ ਵੀ ਦੱਸਿਆ ਕਿ ਆਖਰ ਜਦੋਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਆਈ ਸੀ ਤਾਂ ਉਹ ਫਰਾਰ ਕਿਉਂ ਹੋਏ।
ਗੁਰੂ ਘਰ ਵੜ ਕੇ ਕਹਿ ਦੋ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ। ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ, ਓਨੇ ਚਿਰ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਉਹਦੇ 'ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਓਨੇ ਚਿਰ ਉਹਦੇ ਕੋਲ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ ਐਮਐਲਏ ਨੂੰ ਫੜਨ ਵਾਸਤੇ 8-10 ਐਸਪੀ, 8-10 ਡੀਐਸਪੀ, ਐਸਐਚਓ, 5 4-500 ਪੁਲਿਸ ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ, ਉਹਨੂੰ ਕਹਿੰਦਾ ਚਲਾਤਾ। ਜਿਵੇਂ ਉਹੀ ਗੱਲ ਹੋਈ, ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਵੀ ਆਹ ਤਿੰਨ ਪਿਸਤੌਲ ਫੜੇਗਾ, ਆਪਦੇ ਬੱਚਿਆਂ ਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ, ਕਿਉਂ ਐਵੇਂ ਝੂਠ ਬੋਲਦੇ ਹੋ?
ਜ਼ਿਕਰਯੋਗ ਹੈ ਕਿ ਬੁੱਧਵਾਰ ਐਮਐਲਏ ਪਠਾਨਮਾਜਰਾ ਦੇ ਵਕੀਲਾਂ ਵੱਲੋਂ ਪਟਿਆਲਾ ਜ਼ਿਲ੍ਹਾ ਕੋਰਟ 'ਚ ਜ਼ਮਾਨਤ ਦੀ ਪਟੀਸ਼ਨ ਵੀ ਦਾਇਰ ਕੀਤੀ ਗਈ ਹੈ।